ਆਹ ਲੱਗਦਾ ਤਾਂ ਗੁਰਵਿੰਦਰ ਸਰਪੰਚ ਆ ਜੱਸੀ ਪੌਵਾਲੀ ਵਾਲਾ। ਕੀ ਚੀਜ਼ ਲਿਆਇਆ ਇਹ? ਇਹ ਤਾਂ ਭੁੰਡੀ ਜਿਹੀ ਲੱਗਦਾ, ਕੋਈ ਟਰੈਕਟਰ ਲੱਗਦਾ ਮੈਨੂੰ ਤਾਂ। ਵੀਡੀਓ ਤਾਂ ਆਪਾਂ ਨੂੰ ਦੇਖਣੀ ਪੈਣੀ ਆ ਸਾਰੀ। ਵਿਕਾਸ ਵਾਸਤੇ ਲਿਆਂਦਾ ਇਹ ਟਰੈਕਟਰ। ਟਰੈਕਟਰ ਆ ਕਿ ਕੋਈ ਭੁੰਡੀ ਭਾਂਡੀ ਆ ਯਾਰ? ਟੈਂਪੂ ਜਿਹਾ ਲੱਗਦਾ ਨਾ। ਮਿਸਤਰੀਆਂ ਤੋਂ ਬਣਾਇਆ ਹੋਣਾ, ਆਮ ਹੀ ਹੋਊਗਾ ਮੇਰੇ ਹਿਸਾਬ ਨਾਲ। 10-20 ਹਜ਼ਾਰ ਦਾ ਬਣਾਇਆ ਹੋਣਾ। ਪੁੱਛਦੇ ਆ ਮੁੱਲ ਮੱਲ ਕਿੰਨਾ ਕੁ ਇਹਦਾ। ਦੱਬੀ ਫਿਰਦਾ ਪਤੰਦਰ ਸਰਪੰਚ। ਜਾਂਦਾ ਜੱਟ ਟਰੈਕਟਰ ਤੇ। ਜਮੀ ਛੋਟਾ ਜਿਹਾ ਯਾਰ, ਇਹ ਤਾਂ ਟਰੈਕਟਰ ਲੱਗਦਾ ਜਮਾਂ ਮੈਨੂੰ ਤਾਂ। ਚੱਕਤਾ ਪਤੰਦਰ ਨੇ ਪਿੰਡ ਕੰਨੀ ਨੂੰ, ਜੱਸੀ ਪੌ ਵੱਲ ਨੂੰ ਚੱਕਤਾ। ਦੇਖਦੇ ਆ ਫਿਰ, ਵੀਡੀਓ ਨੂੰ ਵੇਖਣੇ ਪਊ ਮੈਨੂੰ ਲੱਗਦਾ। ਆ ਆਉਂਦਾ ਸਰਪੰਚ ਭਾਈ, ਧੂੜਾਂ ਪੱਟਦਾ ਗੁਰਵਿੰਦਰ ਸਿੰਘ ਸਰਪੰਚ ਟਰੈਕਟਰ ਤੇ। ਆ ਜਾ, ਲਿਆ, ਲਿਆ। ਆ ਭੁਪਿੰਦਰ ਸਿੰਘ ਚੌਹਾਨ ਜੱਸੀ ਪੌ ਵਾਲੀ ਤੇ ਆ ਬਾਈ ਜਹਾਜ਼ ਹੀ ਲਿਆਇਆ ਸਾਡੇ ਜਗਮੀਤ ਸਿੰਘ ਸਿੱਧੂ ਦਾ ਮੁੰਡਾ, ਜੱਸੀ ਪੌ ਵਾਲੀ ਵਾਲੇ ਦਾ ਅੰਸ਼। ਕੋਟਾ ਦਾ ਲਿਆ ਬਈ, ਕੋਟਾ ਦਾ ਟਰੈਕਟਰ ਲੈ ਕੇ ਆਇਆ ਮੁੰਡਾ। ਟਰੈਕਟਰ ਲਿਆਇਆ ਮੁੰਡਾ। ਕਿੰਨੇ ਦਾ ਆਇਆ ਬਾਈ ਓਏ?
ਇਹ 250 ਦਾ ਜੀ।
250 ਦਾ?
ਹਾਂਜੀ।
ਕਾਹਦੇ ਵਾਸਤੇ ਲਿਆਂਦਾ ਇਹ?
ਇਹ ਸਪਰੇਅ ਕਰਨ ਵਾਸਤੇ ਆ, ਬਾਗ 'ਚ ਚਲਾ ਲਓ ਚਾਹੇ।
ਅੱਛਾ, ਬਾਗ 'ਚ ਚਲਾਉਂਗੇ, ਹੈਂ?
4x4 ਆ ਜੀ।
ਤਾਂ ਮੈਨੂੰ ਤਾਂ ਐਂ ਲੱਗਿਆ ਕੋਈ ਖਿਡੌਣਾ ਜਿਹਾ ਨਹੀਂ ਬਣਾਇਆ ਹੁੰਦਾ ਮਿਸਤਰੀਆਂ ਤੋਂ, ਉਹ ਦੱਬੀ ਜਾਂਦਾ। ਮੈਂ ਤਾਂ ਕਾਲਾ ਦੱਬੀ ਜਾਂਦਾ ਕਿਤੇ।
ਇਹ ਕਾਮਯਾਬ ਆ।
ਹੈਂ?
ਬਹੁਤ ਥੋੜਾ, ਜਿਵੇਂ ਆਮ ਆਪਾਂ ਟਰੈਕਟਰ ਲਾ ਲੈਂਦੇ ਆ ਨਾ।
ਹਾਂ।
ਖੁੱਬਦਾ ਖਾਬਦਾ ਨਹੀਂ ਆ।
ਇਹ?
ਗਿੱਲੇ 'ਚ ਆਪਾਂ ਬਾੜ ਲਈਏ। ਖੁੱਬਦਾ ਨਹੀਂ ਇਹ ਸਪਰੇਅ ਹਾਂਜੀ।
4x4 ਹੈ? 4x4 ਆ।
ਆ ਸੀ ਲੀਵਰ 4x4।
ਇਹਦਾ ਲੀਵਰ ਆ, ਲੀਵਰ ਹੈ।
ਕਰਤਾ 4x4, ਥੱਲੇ ਨੂੰ 4x2 ਆ ਜੀ।
ਇਹਦਾ ਦਿਖਾਈ ਇੰਜਨ ਕਿਹੜਾ ਹੁੰਦਾ?
ਇਹਦਾ ਦੋ ਸਿਲੰਡਰ ਹੋਣਾ ਦਾ।
ਇਹਦਾ ਪਤਾ ਨਹੀਂ ਕਿੰਨੇ ਜੀ।
ਹੈਂ?
ਪਤਾ ਨਹੀਂ ਕਿੰਨੇ।
ਦੋ ਸਿਲੰਡਰ ਆ। ਪਾਵਰ ਫੁੱਲ ਆ ਬਾਈ ਇਹਦੀ ਯਾਰ। ਮੈਨੂੰ ਤਾਂ ਲੱਗਦਾ ਹੀ ਛੋਟਾ ਜਿਹਾ। ਟਰਾਲੀ ਖਿੱਚ ਲੂ ਇਹ ਟਰਾਲੀ?
ਖਿੱਚ ਲੂ, ਖਿੱਚ ਲੂ, ਸਾਰੀ ਹੁੱਕ ਅੱਕ ਪਿੱਛੇ ਲੱਗੀ।
ਅੱਛਾ। ਹਾਂ?
ਕੈ ਸਿਲੰਡਰ ਪੰਪ ਆ ਦੇਖਣਾ।
ਪੰਪ
ਤਿੰਨ ਸਿਲੰਡਰ ਆ ਇੰਜਨ।
ਹਾਂ।
ਇਹ ਉਹ ਬੈਟਰੀ ਇਹਦੀ ਡਾਊਨ ਹੋਈ ਖੜਾ ਸੀ ਬਾਈ।
ਤਿੰਨ ਸਿਲੰਡਰ ਆ? ਤਿੰਨ ਸਿਲੰਡਰ ਆ ਬਾਈ ਇਹ। ਆਪਣਾ ਟਰੈਕਟਰ ਚੰਗਾ ਲੱਗਾ, ਖਿੱਚ ਕੇ ਲਾਈਕ ਤੇ ਸ਼ੇਅਰ ਕਰ ਦਿਓ ਬਾਈ, ਕਮੈਂਟ ਕਰ ਦਿਓ ਵੀ ਕਾਮਯਾਬ ਆ ਟਰੈਕਟਰ ਕਿ ਨਹੀਂ। ਆਹ ਮੁੰਡਾ ਲਿਆਇਆ ਅੰਸ਼, ਆਪਣੇ ਦੋਸਤ ਦਾ ਮੁੰਡਾ, ਕਲਾਸਮੇਟ ਦਾ ਮੇਰੇ ਦਾ, ਅੰਸ਼ ਜਗਮੀਤ ਸਿੰਘ ਸਿੱਧੂ ਜੱਸੀ ਪੌ ਵਾਲੀ ਤੋਂ। ਤੇ ਆਪਣਾ ਸਰਪੰਚ ਸਾਹਿਬ ਦੇਖ ਰਹੇ ਆ ਟਰੈਕਟਰ, ਗੁਰਵਿੰਦਰ ਸਿੰਘ, ਮਾਨ ਸਿੰਘ ਨੰਬਰਦਾਰ ਤੇ ਪ੍ਰਿਤਪਾਲ ਸਿੰਘ ਕਾਲਾ। ਇਹ ਵੀ ਗੱਡੀ ਰੋਕ ਲਈ ਸਰਪੰਚਾਂ ਨੇ ਵੀ ਇੱਧਰ ਦੇਖ ਕੇ ਟਰੈਕਟਰ ਨੂੰ। ਬੜਾ ਰੌਣਕ ਮੇਲਾ, ਲੋਕ ਤੇ ਖੜ ਖੜ ਦੇਖਦੇ ਆ ਟਰੈਕਟਰ। ਅੰਸ਼ ਸੋਹਣਾ ਬਹੁਤ ਲੱਗਦਾ ਅੱਜ ਟਰੈਕਟਰ ਚਲਾਉਂਦਾ।
ਦੇਖੀ ਗੇੜਾ ਕਰਕੇ।
ਦੇ ਗੇੜਾ। ਹੁਣ ਨੰਬਰਦਾਰ ਚਲਾਉਂਦਾ ਹੋਇਆ ਸੁਖਜੀਤ ਸਿੰਘ।
ਇਹਦੇ ਫਿਊਚਰ ਐਂ ਸਟਾਰਟ ਨਹੀਂ ਹੁੰਦਾ, ਕਦੇ ਨਿਊਟਰਲ ਤੇ ਆ ਇੱਕ।
ਜਹਾਜ਼ ਆ ਬਾਈ, ਜਹਾਜ਼ ਹੈ ਤਾਂ। ਕਰਿਓ ਕਮੈਂਟ ਕਿਵੇਂ ਲੱਗਾ ਟਰੈਕਟਰ ਤੁਹਾਡਾ। ਭੁਪਿੰਦਰ ਸਿੰਘ ਚੌਹਾਨ ਨੇ ਨਵੀਂ ਚੀਜ਼ ਦਿਖਾਈ ਅੱਜ ਤੁਹਾਨੂੰ, ਹਨਾ? ਅੰਸ਼ ਦਾ ਸਾਡਾ ਯਾਰ ਆ ਜਗਮੀਤ ਸਿੰਘ, ਉਹਨਾਂ ਨੇ ਲਿਆਂਦਾ ਇਹ ਟਰੈਕਟਰ ਬਾਗ 'ਚ ਰੇਹ ਸਪਰੇਅ ਪਾਉਣ ਵਾਸਤੇ। ਨੰਬਰਦਾਰ ਚਲਾਉਂਦਾ ਸੁਖਜੀਤ ਸਿੰਘ ਨੰਬਰਦਾਰ ਜੱਸੀ ਪੋ ਵਾਲੀ, ਸੀਨੀਅਰ ਆਮ ਪਾਰਟੀ ਆਗੂ ਬਠਿੰਡੇ ਤੋਂ।
ਸਤਾਈ ਵੀ ਬਹੁਤ ਆ।
ਹਾਂ, ਆ ਮਾੜ। ਸਰਪੰਚ ਵਰਗਿਆਂ ਨੇ ਗੱਡੀ ਰੋਕ ਲਈ ਦੇਖ ਕੇ ਟਰੈਕਟਰ ਨੂੰ। ਕਾਲਾ ਗੁਰਵਿੰਦਰ ਸਿੰਘ ਸਰਪੰਚ ਆਪਣਾ ਭਾਈ, ਇਹ ਇਧਰੋਂ ਆਉਂਦੇ ਸੀਗੇ ਤੇ ਇਹ ਮੁੰਡਾ ਜਾਂਦਾ ਸੀ ਇੱਧਰ, ਕੋਠੀ ਆਏ ਨੇ ਕਲੋਨੀ 'ਚ ਪਾਈ ਵੀ ਸਾਂ ਸਿਟੀ 2 'ਚ। ਤੇ
ਮੰਦਾ ਮੰਦਾ ਦਾ ਛੇ ਛੇ ਕੱਲ ਹੀ ਆਇਆ ਬਾਈ।
ਕਿੱਦੇ ਲਿਆਂਦਾ ਇਹ ਅੰਸ਼? ਕੱਲ?
ਹਾਂਜੀ।
ਕਿਹੜੇ ਪਹਿਲਾਂ ਬੁੱਕ ਕਰਾਇਆ ਕਿ ਸਿੱਧੇ?
ਇਹ ਖੜਾ ਸੀਗਾ ਆਪਣੇ ਕੋਲ ਹੀ, ਉੱਥੇ ਹੀ ਖੜਾ ਸੀ ਰਾਜਸਥਾਨ ਬੰਦੇ ਕੋਲ, ਏਜੰਸੀ 'ਚ ਹੀ ਖੜਾ ਸੀ, ਏਜੰਸੀ 'ਚ ਹੀ ਖੜਾ ਸੀ।
ਹੈਂ? ਅੱਛਾ, ਰਾਜਸਥਾਨ ਕੋਲੇ। ਅੱਛਾ, ਲੈ ਹੁਣ ਹੈ, ਲੈ ਹੁਣ ਸਰਪੰਚ ਚਲਾਉਣ ਲੱਗ ਗਿਆ ਭਾਈ ਜੱਸੀ ਪੌਲੀ ਦਾ ਗੁਰਵਿੰਦਰ ਸਿੰਘ ਸਰਪੰਚ ਟਰੈਕਟਰ। ਸੈਲਫ ਜਗਦਾ ਉਹ ਸਰਪੰਚਾ, ਇੰਨੇ ਟਰੈਕਟਰ ਚਲਾ ਲਏ ਤੇ ਤੈਨੂੰ ਸੈਲਫ ਨਹੀਂ ਪਤਾ? ਆ ਚੱਕਤਾ ਉਧਰ ਨੂੰ ਜਾ, ਖਿੱਚ ਕੇ ਲਾਇਕ ਕਰ ਦਿਓ, ਕਮੈਂਟ ਕਰ ਦਿਓ ਬਾਈ, ਲਾਇਕ ਕਰ ਦਿਓ ਮਾੜਾ ਜਿਹਾ ਆਪਣਾ ਵੀਡੀਓ ਨੂੰ। ਆਹ ਖੜੀ ਆਪਣੀ ਗੱਡੀ ਵੀ ਇੱਧਰ, ਗੱਡੀ ਨਾਲੋਂ ਵੀ ਚੀਜ਼ ਆ ਯਾਰ, ਇੱਕ ਜਹਾਜ਼ ਆ ਇਹ ਜਹਾਜ਼। ਕਿਵੇਂ ਆ ਚਾਚਾ, ਵਧੀਆ ਲੱਗਦਾ?
ਠੀਕ ਆ, ਵਧੀਆ। ਇੱਧਰ ਜਿਹੜਾ ਖੜਾ ਦੇਖ।
ਹਾਂ, ਅੜਦਾ ਯਾਰ ਦਾ ਜਾਂ ਮੁੰਡਾ ਦਾ ਰੇਲ ਬਣਾ ਆਉਂਦਾ ਜਾਂਦਾ ਸਰਪੰਚ ਟਰੈਕਟਰ ਲਈ। ਪਿੰਡ ਵਾਲੇ ਤਾਂ ਐਂ ਕਹਿੰਦੇ ਹੋਣਗੇ ਪਤਾ ਨਹੀਂ ਭਾਈ ਵੀ ਗ੍ਰਾਂਟ ਦਾ ਹੀ ਲਿਆਂਦਾ, ਗ੍ਰਾਂਟਾਂ ਮਿਲੀ ਆ ਨਾ, ਐ ਨਹੀਂ ਪਤਾ ਵੀ ਇਹ ਤਾਂ ਭਾਈ ਜਗਮੀਤ ਸਿੰਘ ਸਿੱਧੂ ਬਰਾੜ ਦਾ ਸਾਡੇ ਦਾ ਗਿਆ ਆਉਂਦਾ। ਆ ਆਉਂਦਾ ਸਰਪੰਚ ਭਾਈ, ਧੂੜਾਂ ਪੜਦਾ ਗੁਰਵਿੰਦਰ ਸਿੰਘ ਸਰਪੰਚ ਟਰੈਕਟਰ ਤੇ। ਆ ਜਾ, ਲਿਆ ਲਿਆ। ਹਾਂ, ਧੂੜਾਂ ਪੜਦਾ ਆਉਂਦਾ ਗੁਰਵਿੰਦਰ ਸਿੰਘ ਸਰਪੰਚ ਟਰੈਕਟਰ ਤੇ ਆ ਗਿਆ। ਭੱਜਦਾ ਬਹੁਤ ਆ। ਲਾ ਲੈਂਦਾ ਹੂਟਾ ਪ੍ਰਿਤਪਾਲ ਸਿੰਘ ਕਾਲਾ, ਖਿੱਚਦੇ ਕਾਲਿਆ। ਆ ਜਹਾਜ਼ ਖਿੱਚਦੇ ਖਿੱਚਦੇ ਗੱਡੀ ਖਿੱਚਦੇ ਖਿੱਚਦੇ ਖਿੱਚਦੇ। ਆਪਾਂ ਫੇਰ ਚਲਾਵਾਂਗੇ, ਮੈਨੂੰ ਜ਼ਰੂਰੀ ਕੰਮ ਆ, ਚਲਾ ਕੇ ਮੈਂ ਵੀ ਦੇਖਾਂਗੇ ਆਪਾਂ। ਆਪਾਂ ਇਹ ਤੇ ਰੀਲ ਹੀ ਪਾਵਾਂਗੇ ਆਪਾਂ ਤਾਂ। ਜਾਂਦਾ ਟਰੈਕਟਰ ਨਜ਼ਾਰੇ ਲੈਂਦਾ। ਫੁੱਲ ਬਾਈ ਖਿਚਾਈ ਆ ਟਰੈਕਟਰ ਦੀ, ਫੁੱਲ ਫੁੱਲ ਖਿੱਚਦਾ ਆਵੇ। ਦੇਖ ਇੱਧਰ ਟਰਾਲੀ ਬੋਰ ਚੱਲਦਾ ਤੇ ਡੰਡਾ ਡੁੰਡਾ। 6 ਲੱਖ ਦਾ ਲਿਆ ਮੁੰਡੇ ਨੇ, ਸ਼ੌਂਕੀ ਆ ਮੁੰਡਾ ਸਾਡਾ ਇਹ। ਭਰਾ ਮੇਰਾ, ਭਰਾ ਲੱਗਦਾ ਇਹ ਮੇਰਾ ਊਂ। ਅੰਸ਼।
ਤਿੰਨ ਸਿਲੰਡਰ।
ਲੈ।
ਉਹ
ਤੇ ਹੋਰ ਆਸੇ ਤੋਂ ਵੱਧ ਪਾਵਰ।
ਭੱਜ ਕੇ ਛਾਲ ਮਾਰ ਕੇ ਕੋਈ ਟੱਪ ਜਾਏਗਾ।
ਟੱਪ ਜਾਏਗਾ ਫਲਾਈਓਵਰ ਕਰਦੇ ਮੈਂ ਫਲਾਈਓਵਰ।
ਚਲੋ ਭਾਈ, ਵਧੀਆ ਹੋ ਗਿਆ।